ਕਹਿੰਦੇ ਮੈਂ ਬੌਰਾ, ਮੈਂ ਬੌਰਾ ਹੋ ਗਿਆ, ਸਭ ਖਲਕ ਸਿਆਣੀ, ਤੁਸੀਂ ਸਾਰੇ ਸਿਆਣੇ ਹੋ, ਮੈਂ ਬੌਰਾ, ਮੈਂ ਵਿਗੜ ਗਿਆ, ਮੈਂ ਹੁਣ ਤੁਹਾਡੇ ਤੋਂ ਉਲਟਾ ਹੋ ਗਿਆ, ਤੁਹਾਡੇ ਤੋਂ ਅਲੱਗ ਹੋ ਗਿਆ। ਵੀ ਦੂਜਿਆਂ ਦੀ ਮੱਤ ਦੇ ਹਿਸਾਬ ਦੇ ਨਾਲ ਮੈਂ ਵਿਗੜ ਗਿਆ। ਜਿਹੜੀ ਦੂਜੀ ਖਲਕ ਹੈ, ਜਿਹੜੀ ਦੂਜੀ ਪਾਪੂਲੇਸ਼ਨ ਹੈ, ਜਿਹੜੀ ਇੱਕ ਨੂੰ ਹਰ ਗੁਣ ਨੂੰ ਨਹੀਂ ਸਮਝ ਪਾ ਰਹੀ, ਉਹਨਾਂ ਦੇ ਮੁਤਾਬਿਕ ਮੈਂ ਵਿਗੜ ਚੁੱਕਿਆ। ਰਾਮ ਨੇ, ਉਹ ਰਾਮ ਜਿਹੜਾ ਰਮਿਆ ਹੋਇਆ, ਜਿਹੜਾ ਕਣ ਕਣ ਦੇ ਵਿੱਚ ਹਰ ਜਗ੍ਹਾ 'ਚ ਰਾਮ ਜਿਹੜਾ ਉਹਨਾਂ ਨੂੰ ਦਿਖ ਰਿਹਾ ਸੀਗਾ, ਉਸ ਰਾਮ ਦੀ ਕਥਤ ਸੁਨਤ ਗੁਣ ਮੈਂ ਬੌਰਾ ਹੋ ਗਿਆ। ਮੈਂ ਨਹੀਂ ਹੋਇਆ, ਮੈਨੂੰ ਕਰ ਦਿੱਤਾ ਗਿਆ। ਕਿਵੇਂ? ਬੌਰਾ ਵੀ ਥੋੜਾ ਜਿਹਾ ਕਲੀਅਰ ਕਰ ਦਿੰਦੇ ਆ। ਬੌਰਾ ਮਤਲਬ ਕਿ ਲੋਕ ਕਹਿੰਦੇ ਨੇ ਵੀ ਇਹ ਤਾਂ ਮੈਂਟਲੀ ਅਪਸੈਟ ਹੈ, ਇਹਦੀ ਕੋਈ ਗੱਲ ਸਾਨੂੰ ਸਮਝ ਨਹੀਂ ਆਉਂਦੀ, ਇਹਨਾਂ ਦੀ ਥਾਟਸ ਸਾਡੇ ਪੱਲੇ ਨਹੀਂ ਪੈਂਦੀਆਂ, ਜੋ ਅਸੀਂ ਕਰਦੇ ਹਾਂ ਇਹ ਤਾਂ ਕਰਦਾ ਨਹੀਂ, ਇਹ ਸਾਰੀਆਂ ਗੱਲਾਂ ਉਲਟੀਆਂ ਕਰ ਰਿਹਾ। ਤੇ ਉਹਨੂੰ ਫਿਰ ਸਮਾਜ, ਬਹੁਸੰਖਿਅਕ ਲੋਕ ਫਿਰ ਉਸ ਨਵੇਕਲੇ ਨੂੰ, ਉਸ ਵਿਰਲੇ ਨੂੰ ਬੌਰਾ ਕਹਿਣ ਲੱਗ ਜਾਂਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਜ਼ੂਮ ਤੇ ਜੁੜੇ ਸਾਰੇ ਵੀਰਾਂ ਭੈਣਾਂ ਨੂੰ ਜੀ ਆਇਆਂ ਨੂੰ ਆਖਦੇ ਹਾਂ ਜੀ। ਮੁਹਿੰਮ ਆਪਣਾ AMAR ANAND ਦੇ ਅੰਤਰਗਤ ਸਵੇਰ ਦੀ ਮੀਟਿੰਗ ਵਿੱਚ ਅਸੀਂ ਇੱਕ ਸ਼ਬਦ ਲੈਂਦੇ ਹਾਂ, ਜਿਸ ਤਰ੍ਹਾਂ ਕਿ ਅਸੀਂ ਰੋਜ਼ ਹੀ ਤੁਹਾਨੂੰ ਦੱਸਦੇ ਵੀ ਹਾਂ, ਔਰ ਉਸ ਸ਼ਬਦ ਨੂੰ ਅਸੀਂ ਆਪਣੀ ਮੱਤ ਨਾਲ, ਆਪਣੀ ਬੁੱਧੀ ਨਾਲ ਇੱਕ ਛੋਟੇ ਛੋਟੇ ਪੌਜ਼ ਲਗਾਉਂਦੇ ਹਾਂ ਕਿ ਠਹਿਰਾਵ ਲੈ ਕੇ ਅਸੀਂ ਬੋਲਦੇ ਹਾਂ ਤਾਂ ਜੋ ਸਾਨੂੰ ਉਹਦੇ ਅਰਥ ਕਲੀਅਰ ਸਮਝ ਆ ਜਾਣ। ਤੇ ਉਹ ਠਹਿਰਾਵ ਅਸੀਂ ਯੈਲੋ ਕਲਰ ਨਾਲ ਲਗਾਏ ਹੋਏ ਨੇ, ਉਸ ਦੇ ਨਾਲ ਅਸੀਂ ਉਹਨੂੰ ਪੜ੍ਹਨ ਦੀ ਕੋਸ਼ਿਸ਼ ਕਰਾਂਗੇ ਤੇ ਉਸ ਨੂੰ ਆਪਸ ਵਿੱਚ ਸਮਝਣ ਦੀ ਕੋਸ਼ਿਸ਼ ਕਰਾਂਗੇ, ਜਿਤਨੇ ਵੀ ਲੋਕ ਅਸੀਂ ਇੱਥੇ ਜੁੜੇ ਹੋਏ ਹਾਂ, ਕਿਉਂਕਿ ਸਾਡੇ ਕੋਲ ਕੋਈ ਵੀ ਕਥਾਵਾਚਕ ਨਹੀਂ ਹੁੰਦੇ, ਅਸੀਂ ਆਪ ਹੀ ਆਪਸ ਵਿੱਚ ਬੈਠ ਕੇ ਸਾਰੀ ਸੰਗਤ ਅਰਥ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਕਿ ਆਪਣੀ ਆਪਣੀ ਸਾਡੀ ਜਿਹੜੀਆਂ ਬੋਲੀਆਂ ਨੇ ਉਹਨਾਂ ਵਿੱਚ ਸਾਨੂੰ ਉਹਦੇ ਅਰਥ ਸਮਝ ਆ ਜਾਣ। ਤੇ ਦੂਸਰੀ ਚੀਜ਼ ਹੈ ਕਿ ਗੁਰੂ ਸਾਹਿਬ ਕਹਿੰਦੇ ਨੇ ਕਿ ਇੱਕ ਓੰਕਾਰ, ਇੱਕ ਤੋਂ ਸਾਨੂੰ ਸਮਝਾਇਆ ਗਿਆ, ਉਹਨਾਂ ਨੇ ਸਾਨੂੰ ਇੱਕ ਦੱਸਿਆ ਕਿ ਉਹ ਇੱਕੋ ਹੈ। ਉਹਦੇ ਬਾਅਦ ਸਾਨੂੰ ਇੱਕੋ ਗ੍ਰੰਥ ਦੇ ਕੇ ਗਏ ਨੇ, ਗੁਰੂ ਗ੍ਰੰਥ ਸਾਹਿਬ ਜੀ। ਉਸਦੇ ਬਾਅਦ ਉਹਨਾਂ ਦੀ ਬਾਣੀ ਇੱਕ ਹੈ ਜਿਸ ਨੂੰ ਅਸੀਂ ਪੜ੍ਹਦੇ ਹਾਂ, ਤੇ ਫਿਰ ਉਹਦੇ ਅਰਥ ਵੀ ਸਾਡਾ ਮੰਨਣਾ ਹੈ ਕਿ ਇੱਕੋ ਹੀ ਹੋਣੇ ਚਾਹੀਦੇ ਨੇ ਜਿਹੜੇ ਸਭ ਨੂੰ ਇੱਕਮਤ ਹੋ ਕੇ ਸਮਝ ਆਉਣ। ਅਸੀਂ ਸਾਰੇ ਆਪਣੀਆਂ ਬੋਲੀਆਂ ਨੂੰ ਇੱਕਮਤ ਕਰਕੇ ਉਹਨਾਂ ਅਰਥਾਂ ਨੂੰ ਸਮਝਣ ਦੀ, ਵਿਚਾਰਨ ਦੀ ਕੋਸ਼ਿਸ਼ ਕਰਦੇ ਹਾਂ। ਤੇ ਇੱਥੇ ਅੱਜ ਅਸੀਂ ਸਾਂਝ ਪਾਉਂਦੇ ਹਾਂ ਅੱਜ ਦੇ ਸ਼ਬਦ ਦੀ। ਤੇ ਮੈਂ ਰਿਕੁਐਸਟ ਕਰਾਂਗੀ ਵੀਰ ਪਰਮਵੀਰ ਸਿੰਘ ਜੀ ਨੂੰ ਕਿ ਪਲੀਜ਼ ਕਾਈਂਡਲੀ ਸ਼ਬਦ ਰੀਡ ਕਰਨ, ਤੇ ਅੱਜ ਜਿਸ ਤਰ੍ਹਾਂ ਕਿ ਪਹਿਲੋਂ ਗੱਲ ਹੋਈ ਸੀ ਉਹਦੀ ਵਿਆਖਿਆ ਵੀ ਪਹਿਲੇ ਉਹੀ ਸ਼ੁਰੂ ਕਰਨਗੇ ਵੀਰ ਪਰਮਵੀਰ ਸਿੰਘ ਜੀ। ਜੀ ਆਇਆਂ ਨੂੰ ਵੀਰ ਜੀ, ਸ਼ਬਦ ਤੁਸੀਂ ਰੀਡਿੰਗ ਸ਼ੁਰੂ ਕਰੋ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਗੱਲ ਤੇ ਠੀਕ ਹੈ ਭੈਣ ਜੀ, thank you very much. ਜਿਵੇਂ ਤੁਸੀਂ ਦੱਸ ਹੀ ਦਿੱਤਾ, ਇੱਥੇ ਕੁਛ ਜਿਹੜੇ ਅਸੀਂ ਨਾ ਖਾਲੀ ਸਪੇਸ, ਜਿਵੇਂ ਹਰ ਵਾਰੀ ਦੱਸਣਾ ਜ਼ਰੂਰੀ ਵੀ ਹੋ ਜਾਂਦਾ, ਜਿਵੇਂ ਅਸੀਂ ਖਾਲੀ ਸਪੇਸ ਦੇ ਦੇ ਦਿੰਦੇ ਹਾਂ ਜਿੱਥੇ ਕਲਰ ਨਹੀਂ ਕੀਤਾ ਹੋਇਆ, ਜਿੱਥੇ ਪਿੱਛੇ ਵਾਈਟ ਆ ਰਿਹਾ, ਇਹਦੇ ਵਿੱਚ ਅਸੀਂ ਇੰਡੀਕੇਸ਼ਨ ਇਹ ਦੇ ਰਹੇ ਹਾਂ ਵੀ ਇੱਥੇ ਅਸੀਂ ਠਹਿਰਾਓ ਲਗਾਇਆ ਹੋਇਆ, ਯਾਨੀ ਕਿ ਜਦੋਂ ਅਸੀਂ ਸ਼ਬਦਾਵਲੀ ਬੋਲਣੀ ਹੈ, ਬੋਲਣਾ ਹੈ ਸ਼ਬਦ ਨੂੰ, ਤੇ ਉਹਦੇ ਵਿੱਚ ਇੱਥੇ ਰੁਕ ਕੇ ਬੋਲਣਾ, ਪੌਜ਼ ਲੈ ਕੇ ਬੋਲਣਾ, ਤਾਂ ਕਿ ਜਿਹੜੀ ਵੇ ਆਫ ਕਮਿਊਨੀਕੇਸ਼ਨ ਹੈ ਗੁਰਬਾਣੀ ਦੀ, ਉਹ ਅਸੀਂ ਕੋਸ਼ਿਸ਼ ਕਰੀਏ ਵੀ ਪੂਰੀ ਹੋ ਜਾਏ। ਤੇ ਜਿਹੜੇ ਸਾਨੂੰ ਸੁਣ ਰਹੇ ਨੇ, ਇਹਨੂੰ ਸਮਝ ਲੈਣਾ ਵੀ ਇਹ ਫਾਈਨਲ ਨਹੀਂ ਹੈ। ਹਰ ਕੋਈ ਆਪਣੇ ਵਿਵੇਕ ਦੇ ਨਾਲ, ਜਾਂ ਸਾਨੂੰ ਜਿੰਨੀ ਕੁ ਬੁੱਧੀ ਸੀ, ਵਿਵੇਕ ਸੀਗਾ, ਅਸੀਂ ਉਸ ਤਰ੍ਹਾਂ ਕੀਤਾ ਹੈ। ਹਰ ਕੋਈ ਆਪਣੇ ਨਾਲ ਦੇਖ ਕੇ ਸਾਨੂੰ ਵੀ ਇੰਟੀਮੇਟ ਕਿਤੇ ਕਰ ਦੇਣਾ। ਜੇ ਤੁਸੀਂ YouTube ਤੇ ਸੁਣ ਰਹੇ ਹੋ ਤੇ ਸਾਨੂੰ ਵੀ ਤੁਸੀਂ ਉਹ ਅਪਡੇਟ ਕਰ ਦੇਣਾ, ਤੇ ਹੋਰ ਸੰਗਤ ਵੀ ਜਿਹੜੀ ਸੁਣੇਗੀ ਉਹਨਾਂ ਨੂੰ ਵੀ ਅਪਡੇਟ ਹੋ ਜਾਂਦਾ। ਕਮੈਂਟ ਬਾਕਸ ਦੇ ਵਿੱਚ ਜ਼ਰੂਰ ਤੁਸੀਂ ਦੱਸਣਾ। ਸੋ ਅੱਜ ਦਾ ਜਿਹੜਾ ਸ਼ਬਦ ਹੈਗਾ, ਇਹ ਕਬੀਰ ਜੀ ਦਾ ਸ਼ਬਦ ਹੈ, ਬਿਲਾਵਲ ਰਾਗ ਦੇ ਵਿੱਚ ਹੈ, ਅੰਕ 855 ਦੇ ਉੱਪਰ ਦਰਜ ਹੈ ਜੀ। ਇੱਥੇ ਹੁਣ ਗੁਰੂ ਸਾਹਿਬ ਨੇ ਮੋਹਰ ਲਾਈ ਹੈ ਕਬੀਰ ਜੀ ਦੀ ਬਾਣੀ ਦੀ। ਇੱਥੇ ਕਹਿ ਰਹੇ ਨੇ, ਵਿਦਿਆ ਨਾ ਪਰੋ ਬਾਦ ਨਹੀਂ ਜਾਣੋ, ਹਰ ਗੁਣ ਕਥਤ ਸੁਨਤ ਬੌਰਾਨੋ। ਮੇਰੇ ਬਾਬਾ ਮੈਂ ਬੌਰਾ, ਸਭ ਖਲਕ ਸਿਆਣੀ ਮੈਂ ਬੌਰਾ। ਮੈਂ ਬਿਗਰਿਓ ਬਿਗਰੈ ਮਤ ਔਰਾ। ਰਹਾਉ। ਆਪ ਨ ਬੌਰਾ RAM ਕੀਓ ਬੌਰਾ, ਸਤਿਗੁਰ ਜਾਰ ਗਇਓ ਭਰਮ ਮੋਰਾ। ਮੈਂ ਬਿਗਰੇ ਆਪਣੀ ਮਤ ਖੋਈ, ਮੇਰੇ ਭਰਮ ਭੂਲੋ ਮਤ ਕੋਈ। ਸੋ ਬੌਰਾ ਜੋ ਆਪ ਨ ਪਛਾਨੈ, ਆਪ ਪਛਾਨੈ ਤਾਂ ਏਕੈ ਜਾਣੈ। ਅਭੈ ਨ ਮਾਤਾ ਸੋ ਕਬਹੂ ਨ ਮਾਤਾ, ਕਹੈ ਕਬੀਰ ਰਾਮੈ ਰੰਗ ਰਾਤਾ। ਜੀ, ਜੇ ਕਿਤੇ ਮੇਰੇ ਕੋਲ ਕੁਝ ਬੋਲਣ ਦੇ ਵਿੱਚ ਕੁਝ ਮਿਸਟੇਕ ਹੋ ਗਈ ਹੋਵੇ ਤਾਂ ਪਲੀਜ਼ ਅਪਡੇਟ ਕਰ ਦੇਣਾ ਜੀ, ਮੈਨੂੰ ਠੀਕ ਕਰ ਦੇਣਾ ਸੁਧਾਰ ਲਈ। ਤੇ ਇੱਥੇ ਹੁਣ ਮੈਂ ਆਪਣੇ ਵੱਲੋਂ ਕੋਸ਼ਿਸ਼ ਕਰਦਾ, ਬੜਾ ਛੋਟਾ ਪੰਜ ਪਦਿਆਂ ਦਾ ਸ਼ਬਦ ਹੈ, ਤੁਕ ਮਾਤਰ ਇੱਥੇ ਗੱਲ ਕੀਤੀ ਹੋਈ ਹੈ ਗੁਰਬਾਣੀ ਦੇ ਵਿੱਚ। ਕਬੀਰ ਜੀ ਨੇ ਆਪਣੀ ਗੱਲ ਦੱਸੀ ਹੈ। ਬੌਰਾਨਾ ਹਰ ਕਿਸੇ ਇੰਟੈਲੈਕਚੁਅਲ ਨੂੰ ਜਿਹੜਾ ਅਸਲੀ ਗੱਲ ਕਰਦਾ ਹੈ, ਜਿਹੜਾ ਸੱਚ ਦੀ ਗੱਲ ਕਰਦਾ ਹੈ, ਜਿਵੇਂ ਭੈਣ ਜੀ ਤੁਸੀਂ ਕਿਹਾ ਇੱਕ ਦੀ ਗੱਲ, ਉਹ ਇੱਕ ਦੀ ਗੱਲ ਜਿਹੜਾ ਕੋਈ ਕਰਦਾ ਹੈ ਨਾ, ਉਹਨੂੰ ਫਿਰ ਸਮਾਜ ਬੌਰਾ ਕਹਿੰਦਾ ਹੈ ਵੀ ਇਹ ਕਿਸ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ, ਬਿਲਕੁਲ ਸਮਾਜ ਤੋਂ ਉਲਟ ਗੱਲਾਂ ਕਰਦੇ ਨੇ ਤੇ ਉਹ ਸਮਾਜ ਨੂੰ ਉਲਟੇ ਲੱਗਦੇ ਨੇ। ਤੇ ਇੱਥੇ ਫਿਰ ਹੁਣ ਗੁਰਬਾਣੀ ਦੇ ਵਿੱਚ ਕਬੀਰ ਜੀ, ਸਾਡੇ ਗੁਰੂ ਨੇ ਸਾਨੂੰ ਹੁਣ ਸਮਝਾ ਰਹੇ ਨੇ, ਸਾਨੂੰ ਉਹ ਕਿਤੇ ਨਾ ਕਿਤੇ ਹਲਕਾ ਕਟਾਕਸ਼ ਕਰ ਰਹੇ ਨੇ, ਸਾਨੂੰ ਸੰਬੋਧਨ ਕਰਦੇ ਨੇ ਉਹਦੇ ਵਿੱਚ, ਜਿਵੇਂ ਸਟਾਇਰ ਕਹਿੰਦੇ ਆ। ਹੁਣ ਕਹਿੰਦੇ ਨੇ ਵਿਦਿਆ ਨਾ ਪਰੋ ਬਾਦ ਨਹੀਂ ਜਾਣੋ। ਕਹਿੰਦੇ ਮੈਂ ਕੋਈ ਵਿੱਦਿਆ ਨਹੀਂ ਪ੍ਰਾਪਤ ਕੀਤੀ, ਨਾ ਹੀ ਬਾਦ ਕਹਿੰਦੇ ਨੇ ਡਾਇਲੌਗ ਨੂੰ, ਇੱਕ ਦੂਜੇ ਦੇ ਨਾਲ ਬਹਿਸ ਕਰਨ ਨੂੰ। ਡਾਇਲੌਗ ਥੋੜ੍ਹਾ ਜਿਹਾ ਪੋਜ਼ੀਟਿਵ ਹੁੰਦਾ, ਇੱਥੇ ਕਹਿੰਦੇ ਮਤਲਬ ਇੱਥੇ ਵੀ ਬਾਦ ਦਾ ਮਤਲਬ ਹੁੰਦਾ ਬਹਿਸ ਕਰਨਾ, ਇੱਕ ਦੂਜੇ ਦੇ ਨਾਲ ਇੰਟਰੈਕਟ ਕਰਨਾ। ਤੇ ਕਹਿੰਦੇ ਉਹ ਮੈਨੂੰ ਆਉਂਦਾ ਨਹੀਂ, ਨਾ ਮੈਂ ਪੜ੍ਹਿਆ ਨਾ ਮੈਨੂੰ ਬਾਤ ਕਰਨਾ ਆਉਂਦਾ ਹੈ। ਹਰ ਗੁਣ ਕਥਤ ਸੁਨਤ ਬੌਰਾਨੋ। ਹੁਣ ਕਹਿੰਦੇ ਮੈਂ ਹਰੀ ਦੇ ਗੁਣ, ਉਸ ਏਕੰਕਾਰ ਅਕਾਲ ਪੁਰਖ ਰੱਬ ਭਗਵਾਨ ਅੱਲਾ ਜੋ ਅਸੀਂ ਕੀਰਤਨ ਨਾਮ ਸਮਝਦੇ ਹਾਂ, ਉਸ ਦੀ ਗੱਲ ਕਰਦੇ ਨੇ। ਕਹਿੰਦੇ ਮੈਂ ਤਾਂ ਸਿਰਫ ਉਹਦੇ ਗੁਣ, ਉਸ ਤੋਂ ਲਈ ਹੋਈ ਵਿਜ਼ਡਮ, ਉਹਦੀ ਇਨਫੋਰਮੇਸ਼ਨ ਸਾਰੀ ਕਥਤ ਸੁਨਤ, ਬੋਲਦੇ ਤੇ ਸੁਣਦੇ ਸੁਣਦੇ, ਬੌਰਾਨੋ, ਮੈਂ ਉਹ ਬੌਰਾਨਾ ਹੋ ਗਿਆ, ਮੈਂ ਦੁਨੀਆ ਦੀ ਨਜ਼ਰ ਦੇ ਵਿੱਚ ਡਿਫਰੈਂਟ ਹੋ ਗਿਆ, ਸਪੈਸ਼ਲ ਹੋ ਗਿਆ, ਅਲੱਗ ਹੋ ਗਿਆ। ਜੇ ਆਪਾਂ ਇਹਨੂੰ ਪੋਜ਼ਿਟਿਵ ਐਟੀਟਿਊਡ ਨਾਲ ਲੈ ਕੇ ਦੇਖੀਏ, ਮੈਂ ਤੁਹਾਡੇ ਤੋਂ ਅਲੱਗ ਹੋ ਗਿਆ। ਕਿਸ ਤਰ੍ਹਾਂ? ਕਥਤ ਸੁਨਤ, ਸੁਣਦੇ ਤੇ ਕਰਦੇ ਕਰਦੇ ਉਸ ਹਰੀ ਦੇ, ਉਸ ਅਕਾਲ ਪੁਰਖ ਦੇ ਗੁਣ। ਹੁਣ ਅੱਗੇ ਕਹਿੰਦੇ ਮੇਰੇ ਬਾਬਾ ਮੈਂ ਬੌਰਾ, ਸਭ ਖਲਕ ਸਿਆਣੀ ਮੈਂ ਬੌਰਾ, ਮੈਂ ਬਿਗੜਿਓ ਬਿਗੜੈ ਮਤ ਔਰਾ। ਉਹ ਇਹ ਰਹਾਉ ਦੀ ਪੰਕਤੀ ਹੈ। ਹੁਣ ਇੱਥੇ ਕਹਿੰਦੇ ਮੇਰੇ ਬਾਬਾ, ਇਹ ਬਾਬਾ ਮਤਲਬ ਆਪਣੇ ਕਿਸੇ ਖਾਸ ਨੂੰ, ਆਪਣੇ ਆਪ ਨੂੰ ਵੀ ਸੰਬੋਧਨ ਕਰਕੇ ਕਹਿ ਰਹੇ ਹੋ ਸਕਦੇ ਨੇ। ਤੇ ਇੱਥੋਂ ਆਪਾਂ ਦੇਖਦੇ ਮੈਂ ਬੌਰਾ, ਕਿਉਂਕਿ ਬੌਰਾਨਾ ਦੀ ਗੱਲ ਚੱਲ ਰਹੀ ਹੈ। ਸਮਾਜ ਜਦੋਂ ਤੁਸੀਂ ਹਰੀ ਦੇ ਗੁਣ ਗਾਉਂਦੇ ਹੋ, ਉਸ ਇੱਕ ਦੀ ਗੱਲ ਕਰਦੇ ਹੋ, ਸੱਚ ਦੀ ਗੱਲ ਕਰਦੇ ਹੋ, ਸਮਾਜ ਬਿਲਕੁਲ ਤੁਹਾਨੂੰ ਉਲਟਾ ਦੇਖਦਾ ਹੈ, ਸਮਾਜ ਤੁਹਾਨੂੰ ਉਲਟਾ ਦੇਖਦਾ ਹੈ। ਸੋ ਇੱਥੇ ਗੁਰੂ ਸਾਹਿਬ ਕਹਿ ਰਹੇ ਨੇ, ਭਗਤ ਕਬੀਰ ਜੀ ਕਹਿ ਰਹੇ ਨੇ, ਗੁਰੂ ਕਬੀਰ ਜੀ ਕਹਿ ਰਹੇ ਨੇ, ਕਹਿੰਦੇ ਮੈਂ ਬੌਰਾ, ਮੈਂ ਬੌਰਾ ਹੋ ਗਿਆ, ਸਭ ਖਲਕ ਸਿਆਣੀ, ਤੁਸੀਂ ਸਾਰੇ ਸਿਆਣੇ ਹੋ, ਮੈਂ ਬੌਰਾ, ਮੈਂ ਵਿਗੜ ਗਿਆ, ਮੈਂ ਹੁਣ ਤੁਹਾਡੇ ਤੋਂ ਉਲਟਾ ਹੋ ਗਿਆ, ਤੁਹਾਡੇ ਤੋਂ ਅਲੱਗ ਹੋ ਗਿਆ। ਮੈਂ ਬਿਗੜਿਓ ਬਿਗੜੈ ਮਤ ਔਰਾ। ਹੁਣ ਕਹਿੰਦੇ ਮੈਂ ਵਿਗੜ ਗਿਆ, ਬਿਗੜਿਓ, ਮੇਰੀ ਗੇਮ, ਮੇਰੀ ਖੇਡ, ਮੇਰੀ ਵਰਤੀਰਾ ਵਿਗੜ ਗਈ ਹੈ। ਵਿਗੜ ਕਿਵੇਂ ਗਈ ਹੈ? ਆਮ ਖਲਕ ਤੋਂ ਅਲੱਗ ਹੋ ਗਈ। ਖਲਕ ਦਾ ਮਤਲਬ ਜਿਹੜੀ ਸਾਡੀ ਜਨਸੰਖਿਆ, ਜਿਹਨੂੰ ਅਸੀਂ ਪਾਪੂਲੇਸ਼ਨ ਕਹਿੰਦੇ ਹਾਂ, ਉਸ ਤੋਂ ਅਲੱਗ ਹੋ ਗਈ ਹੈ।
ਕਾਇਨਾਤ।
ਖਲਕ ਤਾਂ ਕਾਇਨਾਤ ਖਲਕ ਹੋ ਗਈ ਨਾ ਪੂਰੀ ਦੁਨੀਆ।
ਹਾਂ, ਕਾਇਨਾਤ, ਕਾਇਨਾਤ ਕਹਿ ਲੈਂਦੇ ਹਾਂ। ਕਾਇਨਾਤ ਦੇ ਵਿੱਚ ਵੈਸੇ ਨਾ ਗੈਲੈਕਸੀਜ਼ ਵੀ ਆ ਜਾਂਦੀਆਂ ਨੇ ਤੇ ਹੋਰ ਬ੍ਰਹਮੰਡ ਵੀ ਆਉਂਦੇ। ਇੱਥੇ ਬੌਰਾ ਆ ਨਾ ਸਮਾਜ ਦੇ ਨਾਲ ਰਿਲੇਟ ਕਰਨਾ ਨਾ, ਇਸ ਕਰਕੇ ਮੈਂ ਸਭ ਖਲਕ ਸਿਆਣੀ ਨੂੰ ਕਹਿ ਰਿਹਾ ਵੀ ਜਿੰਨੀ ਵੀ ਸਾਡੀ ਪੋਪੂਲੇਸ਼ਨ ਹੈ, ਜਿੰਨੇ ਮੇਰੇ ਸਰਾਊਂਡਿੰਗਸ ਦੇ ਵਿੱਚ ਮੇਰੇ ਨਾਲ ਜੀਵ ਹੈਗੇ ਨੇ, ਉਹਨਾਂ ਦੀ ਗੱਲ ਹੋ ਰਹੀ ਹੈ। ਠੀਕ ਹੈ ਜੀ।
ਜੀ।
ਤੇ ਅੱਗੇ ਕਹਿ ਰਹੇ ਨੇ, ਹੁਣ ਮੈਂ ਬਿਗੜਿਓ, ਮੈਂ ਵਿਗੜ ਗਿਆ, ਬਿਗੜੈ ਮਤ ਔਰਾ। ਹੁਣ ਕਹਿੰਦੇ ਮੈਂ ਤਾਂ ਵਿਗੜ ਗਿਆ, ਦੂਸਰੇ ਨਹੀਂ ਵਿਗੜੇ ਤੇ ਨਾ ਹੀ ਵਿਗੜ ਰਹੇ ਨੇ। ਇੱਥੇ ਦੋ ਲੈ ਲਾਂਗੇ ਕਿਉਂਕਿ ਮੈਂ ਸ਼ਿਓਰ ਨਹੀਂ ਹਾਂ ਤੇ ਮੈਂ ਦੋ ਪੱਖ ਲੈ ਰਿਹਾ। ਇੱਕ ਤਾਂ ਕਹਿ ਰਹੇ ਨੇ ਮੈਂ ਵਿਗੜਿਓ, ਮੈਂ ਤਾਂ ਵਿਗੜ ਗਿਆ ਹਾਂ, ਸਮਾਜ ਦੀ ਮਨੋਪ੍ਰਵਿਰਤੀ ਤੋਂ ਅਲੱਗ ਹੋ ਗਿਆ ਤੇ ਨੈਚੁਰਲੀ ਮੈਂ ਉਹਨਾਂ ਤੋਂ ਵਿਗੜ ਗਿਆ, ਉਹ ਮੈਨੂੰ ਵਿਗੜਿਆ ਹੋਇਆ ਸਮਝ ਰਹੇ ਨੇ, ਵਿਗੜੇ ਹੋ ਵੀ ਮੇਰਾ ਖੇਡ ਖਰਾਬ ਹੋ ਗਿਆ, ਉਹਨਾਂ ਦੇ ਪ੍ਰਥਾਏ ਕਹਿ ਰਹੇ ਨੇ। ਤੇ ਵਿਗੜੇ ਮਤ ਔਰਾ। ਹੁਣ ਇੱਥੇ ਮਤ ਨੂੰ ਦੋ ਸੈਂਸ ਨਾਲ ਲੈ ਰਹੇ ਹਾਂ। ਇੱਕ ਤਾਂ ਕਹਿ ਰਹੇ ਹਾਂ ਨਹੀਂ, ਮਤ ਨਹੀਂ, ਨਹੀਂ ਵਿਗੜਿਆ, ਹੋਰ ਨਹੀਂ ਵਿਗੜੇ, ਮੈਂ ਵਿਗੜ ਗਿਆ। ਇੱਕ ਇਹ ਜ਼ਿਆਦਾ ਢੁੱਕਦੀ ਹੈ। ਦੂਸਰੀ ਹੁੰਦੀ ਹੈ ਮੈਂ ਮਤ ਬੋਰਾ, ਸੋਚ, ਥਾਟਸ, ਉਹ ਦੂਜਿਆਂ ਦੀ ਥਾਟਸ ਜਿਹੜੀਆਂ ਨੇ ਨਹੀਂ ਵਿਗੜੀਆਂ। ਮੈਂ ਵਿਗੜਿਓ ਵਿਗੜੇ ਮਤ ਔਰਾ, ਵੀ ਦੂਜਿਆਂ ਦੀ ਮੱਤ ਦੇ ਹਿਸਾਬ ਦੇ ਨਾਲ ਮੈਂ ਵਿਗੜ ਗਿਆ। ਜਿਹੜੀ ਦੂਜੀ ਖਲਕ ਹੈ, ਜਿਹੜੀ ਦੂਜੀ ਪੋਪੂਲੇਸ਼ਨ ਹੈ, ਜਿਹੜੀ ਇੱਕ ਨੂੰ ਹਰ ਗੁਣ ਨੂੰ ਨਹੀਂ ਸਮਝ ਪਾ ਰਹੀ, ਉਹਨਾਂ ਦੇ ਮੁਤਾਬਿਕ ਮੈਂ ਵਿਗੜ ਚੁੱਕਿਆ। ਇਸ ਤਰ੍ਹਾਂ ਮੈਨੂੰ ਲੱਗ ਰਿਹਾ ਜਿਵੇਂ ਫਿਰ ਆਪਾਂ ਵਿਚਾਰ ਵੀ ਕਰ ਲਾਂਗੇ। ਇੱਥੇ ਰਹਾਉ ਤੱਕ ਦੀ ਪੰਕਤੀ ਸੀ। ਹੁਣ ਅੱਗੇ ਕਹਿ ਰਹੇ ਨੇ, thank you ਭੈਣ ਜੀ। ਆਪ ਨਾ ਬੋਰੋ ਬੋਰਾ ਰਾਮ ਕੀਓ ਬੋਰਾ, ਸਤਿਗੁਰ ਜਾਰ ਗਇਓ ਭਰਮ ਮੋਰਾ। ਹੁਣ ਇੱਥੇ ਦੇਖੋ ਕਿੰਨੀ ਕਲੈਰਿਟੀ ਦੱਸ ਰਹੇ ਨੇ, ਜਿਹੜੇ ਮੈਨੂੰ ਬੋਰਾ ਕਹਿ ਰਹੇ ਨੇ, ਕਿਉਂਕਿ ਕੁਝ ਕਹਿ ਰਹੇ ਹੋਣਗੇ ਤਾਂ ਹੀ ਆਪਣੇ ਆਪ ਨੂੰ ਇਹ ਸਟੇਟਮੈਂਟ ਦੇ ਰਹੇ ਨਾ। ਉਹ ਕਹਿੰਦੇ ਮੈਂ ਬੋਰਾ ਨਹੀਂ ਹੋਇਆ, ਮੈਂ ਬੋਰਾ ਨਹੀਂ ਹੋਇਆ, ਰਾਮ ਕੀਓ ਬੋਰਾ, ਕੀਓ ਰਾਮ ਨੇ, ਉਸ ਹਰ ਨੇ, ਉਸ ਅਕਾਲ ਪੁਰਖ ਦੀ ਜਿਹੜੀ ਖੇਡ ਦੀ ਗੱਲ ਕਰਦੇ ਨੇ, ਉਸ ਨੇ ਮੈਨੂੰ ਬੋਰਾ ਕੀਤਾ ਹੈ। ਕਿਉਂਕਿ ਮੈਨੂੰ ਕਥਤ ਸੁਨਤ ਬੋਰਾਨੋ, ਮੈਂ ਕਥਾ ਕਰਦੇ ਕਰਦੇ ਸੁਣਦੇ ਸੁਣਦੇ ਮੈਂ ਬੋਰਾ ਹੋ ਗਿਆ। ਮੈਨੂੰ ਹੋ ਗਿਆ ਮਤਲਬ ਮੈਨੂੰ ਕੀਤਾ ਗਿਆ। ਕਿਹਨੇ ਕੀਤਾ? ਰਾਮ ਨੇ। ਉਹ ਰਾਮ ਜਿਹੜਾ ਰਮਿਆ ਹੋਇਆ, ਜਿਹੜਾ ਕਣ ਕਣ ਦੇ ਵਿੱਚ ਹਰ ਜਗ੍ਹਾ 'ਚ ਰਾਮ ਜਿਹੜਾ ਉਹਨਾਂ ਨੂੰ ਦਿਖ ਰਿਹਾ ਸੀਗਾ, ਉਸ ਰਾਮ ਦੀ ਕਥਤ ਸੁਨਤ ਗੁਣ ਮੈਂ ਬੋਰਾ ਹੋ ਗਿਆ। ਮੈਂ ਨਹੀਂ ਹੋਇਆ, ਮੈਨੂੰ ਕਰ ਦਿੱਤਾ ਗਿਆ। ਕਿਵੇਂ? ਸਤਿਗੁਰ ਜਾਰ ਗਇਓ ਭਰਮ ਮੋਰਾ। ਸਤਿਗੁਰ ਨੇ ਮੇਰੇ ਜਿੰਨੇ ਭਰਮ ਸੀ, ਜਿਹਦੇ ਕਰਕੇ ਮੈਂ ਦੂਜੀ ਖਲਕ ਦੇ ਵਿੱਚੋਂ ਅਲੱਗ ਹੋ ਗਿਆ, ਉਹ ਸਤਿਗੁਰ ਨੇ ਮੇਰੇ ਜਿੰਨੇ ਭਰਮ ਸੀਗੇ ਉਹ ਜਲਾ ਦਿੱਤੇ, ਸਾੜ ਦਿੱਤੇ, ਖਤਮ ਕਰਤੇ, ਵੈਨਿਸ਼ ਕਰਤੇ, ਆਬਸੋਲੀਟ ਕਰਤੇ।
ਕਿੰਨੇ ਕੀਤੇ ਨੇ? ਕਿਹਦੀ ਇੰਪੋਰਟੈਂਸ ਹੈ? ਸਤਗੁਰ। ਸਤਗੁਰ ਮਤਲਬ ਸੱਚਾ ਗੁਰ, ਸੱਚਾ ਗਿਆਨ, ਸੱਚੀ ਨੌਲੇਜ, ਸੱਚੀ ਵਿਜ਼ਡਮ, ਟਰੁਥਫੁਲਨੈਸ ਉਸਨੇ। ਕਿਉਂਕਿ ਆਪਾਂ ਰੋਜ਼ ਨਿੱਤਾ ਪ੍ਰਤੀ ਇਹ ਦੇਖ ਰਹੇ ਹਾਂ ਵੀ ਜਿਹੜੀ ਸਾਡੀ ਆਪਣੀ ਇੰਟਰੋਸਪੈਕਸ਼ਨ ਹੈ, ਉਹ ਥਾਟਫੁਲ ਜਿਹੜੀ ਹੈ, ਮੈਨੂੰ ਸੋਰਸ ਜਦੋਂ ਮਿਲਦਾ ਹੈ, ਜਿਵੇਂ ਅੱਜ ਦੀ ਡੇਟ ਦੇ ਵਿੱਚ ਕਬੀਰ ਜੀ ਦੀ ਬਾਣੀ ਅਸੀਂ ਪੜ੍ਹ ਰਹੇ ਹਾਂ ਤੇ ਸਾਡੇ ਵਾਸਤੇ ਗੁਰੂ ਬਾਣੀ ਹੈ, ਤੇ ਉੱਥੋਂ ਦੀ ਸਾਨੂੰ ਕੀ ਮਿਲ ਰਿਹਾ? ਗੁਰ। ਤੋ ਇਹ ਸਤਿਗੁਰ ਮਿਲ ਰਿਹਾ ਹੁਣ ਸਾਨੂੰ। ਸਤਿਗੁਰ ਜਾਰ ਗਇਓ ਭਰਮ ਮੋਰਾ, ਮੇਰੇ ਭਰਮ ਜਿੰਨੇ ਵੀ ਸੀਗੇ ਖਤਮ ਕਰਤੇ। ਮੈਂ ਬਿਗਰੇ ਆਪਣੀ ਮਤ ਖੋਈ, ਮੇਰੇ ਭਰਮ ਭੂਲੋ ਮਤ ਕੋਈ। ਹੁਣ ਮੈਂ ਬਿਗਰੇ ਸਮਾਜ ਦੇ ਹਿਸਾਬ ਦੇ ਨਾਲ, ਫਿਰ ਅਗੇਨ ਇਹਨੂੰ ਜਦੋਂ ਸਟਾਇਰ ਲੈਂਦੇ ਹਾਂ ਤੇ ਫਿਰ ਇਸ ਤਰ੍ਹਾਂ ਹੀ ਸਮਝਣਾ ਪਏਗਾ। ਮੈਂ ਬਿਗਰੇ, ਮੈਂ ਵਿਗੜ ਗਿਆ, ਆਪਣੀ ਮਤ ਖੋਈ, ਉਹ ਜਿਹੜੀ ਮੱਤ ਜਿਹਦੇ ਕਰਕੇ ਸਮਾਜ ਮੈਨੂੰ ਬੌਰਾ ਕਹਿ ਰਿਹਾ ਹੈ, ਜਿਸ ਕਰਕੇ ਜਿੰਨਾ ਗੱਲਾਂ ਕਰਕੇ ਮੈਂ ਸਮਾਜ ਦਾ ਹਿੱਸਾ ਜਾਂ ਕਹਿ ਲਓ ਵੀ ਉਹਨਾਂ ਦੀਆਂ ਰੀਤੀ ਰਿਵਾਜ਼ਾਂ, ਸੋ ਕਾਲਡ ਉਹਨਾਂ ਦੀਆਂ ਜਿਹੜੀਆਂ ਮਨੋ ਪ੍ਰਵਿਰਤੀਆਂ ਕੁਝ ਹਜ਼ਾਰ ਸਾਲਾਂ ਤੋਂ ਚਲਦੀ ਆ ਰਹੀ ਇੱਕ ਮਨੋ ਪ੍ਰਵਿਰਤੀ ਨੂੰ ਕਬੀਰ ਜੀ ਨੇ, ਆਪਾਂ ਸਾਰੀ ਬਾਣੀ ਵੀ ਪੜ੍ਹਦੇ ਹਾਂ, ਉਹਨਾਂ ਨੇ ਆਪਣੇ ਆਪ ਨੂੰ ਉਸ ਤੋਂ ਅਲੱਗ ਕਰ ਲਿਆ। ਇਸ ਕਰਕੇ ਇੱਥੇ ਕਹਿ ਰਹੇ ਨੇ ਮੈਂ ਬਿਗਰੇ, ਮੈਂ ਤਾਂ ਵਿਗੜ ਗਿਆ ਤੁਹਾਡੇ ਹਿਸਾਬ ਦੇ ਨਾਲ। ਆਪਣੀ ਮੱਤ, ਮੇਰੀ ਜਿਹੜੀ ਮੱਤ ਸੀ, ਮੇਰੀ ਜਿਹੜੀ ਥਾਟ ਸੀ ਪ੍ਰੀਵੀਅਸ, ਕਿਉਂਕਿ ਪਹਿਲੇ ਭਰਮ ਸੀਗੇ, ਉਹ ਭਰਮ ਦੀ ਮੱਤ ਸੀ, ਉਹ ਖੋਈ, ਗਵਾਤੀ ਹੁਣ, ਆਈ ਲੋਸਟ that, ਮੇਰੇ ਕੋਲੋਂ ਹੁਣ ਉਹ ਨਿਕਲ ਗਈ, ਮੇਰੇ ਕੋਲ ਨਹੀਂ ਹੈ। ਮੇਰੇ ਭਰਮ ਭੂਲੋ ਮਤ ਕੋਈ, ਜਿਹੜੇ ਮੇਰੇ ਭਰਮ ਸੀਗੇ, ਕਿਉਂਕਿ ਪਹਿਲੇ ਭਰਮ ਜਲ ਗਏ, ਹੁਣ ਮੇਰੇ ਜਿਹੜੇ ਭਰਮ ਸੀਗੇ ਭੂਲੋ ਮਤ ਕੋਈ। ਹੁਣ ਇੱਥੇ ਵੀ ਮਤ ਜਿਹੜੀ ਹੈ ਅਸੀਂ ਨਾ ਪੱਖੀ ਵੀ ਲੈ ਸਕਦੇ ਹਾਂ ਵੀ ਨਹੀਂ ਕੋਈ, ਤੇ ਮਤ ਜਿਹੜੀ ਇੰਟੈਲੈਕਚੁਅਲ ਜਿਹੜੀ ਥਾਟ ਹੈ, ਕੋਈ ਦੂਜੇ ਦੀ ਵੀ ਥਾਟ। ਸੋ ਇਹਨੂੰ ਥੋੜਾ ਜਿਹਾ ਈਜ਼ੀ ਜਦੋਂ ਮੈਂ ਕਰਾਂਗਾ ਤੇ ਉਹਦੇ ਵਿੱਚ ਇਹ ਬੋਲਾਂਗਾ ਮੇਰੇ ਭਰਮ ਭੂਲੋ ਮਤ ਕੋਈ, ਵੀ ਮੇਰੇ ਜਿਹੜੇ ਭਰਮ ਸੀਗੇ ਉਹਨਾਂ ਦੇ ਵਿੱਚ ਤੁਸੀਂ ਨਾ ਭੁੱਲ ਜਾਣਾ। ਮੇਰੇ ਜਿਹੜੇ ਭਰਮ ਸੀ ਭੂਲੋ ਮਤ ਕੋਈ, ਕੋਈ ਦੇ ਵਿੱਚ ਮਤਲਬ ਜਿਹੜੀ ਦੂਜੀ ਜਨਸੰਖਿਆ ਹੈ, ਜਿਹੜੀ ਦੂਸਰੀ, ਉਹਨਾਂ ਨੂੰ ਛੋੜ ਕੇ ਜਿਹੜੇ ਦੂਜੇ ਲੋਕ ਨੇ ਜਿਹੜੇ ਬੌਰਾਨਾ ਕਹਿ ਰਹੇ ਨੇ, ਉਹਨਾਂ ਨੂੰ ਮੈਨੂੰ ਲੱਗ ਰਿਹਾ ਸੰਬੋਧਨ ਕਰ ਰਹੇ ਨੇ। ਮੇਰੇ ਭਰਮ ਭੂਲੋ ਮਤ ਕੋਈ, ਜਿਹੜੇ ਮੇਰੇ ਭਰਮ ਖੋਹ ਤੇ ਸੀਗੇ ਉਹੀ ਭਰਮ ਦੇ ਵਿੱਚ ਹੁਣ ਤੁਸੀਂ ਜੇ ਹੋ ਉਹਦੇ ਵਿੱਚ ਤੁਸੀਂ ਨਾ ਭੁੱਲ ਜਾਣਾ। ਸੋ ਇੱਥੇ ਮੈਂ ਚਾਹਾਂਗਾ ਜੇ ਕਿਸੇ ਨੇ ਮੈਨੂੰ ਠੀਕ ਕਰਨਾ ਹੋਵੇ ਤਾਂ ਜ਼ਰੂਰ ਕਰ ਦੇਣਾ। ਮੈਂ ਅੱਗੇ ਪੜ੍ਹਦਾ। ਸੋ ਬੋਰਾ, ਠੀਕ ਹੈ ਜੀ।
ਜੀ ਵੀਰ ਜੀ।
ਸੋ ਬੋਰਾ, ਹਾਂਜੀ, ਹਾਲੇ ਹੈਂਡ ਰੇਜ਼ ਨਹੀਂ ਆ ਰਿਹਾ, ਮੈਂ ਦੇਖ ਰਿਹਾ।
ਹੈਂਡ ਰੇਜ਼ ਤਾਂ ਨਹੀਂ ਆ ਰਿਹਾ। ਜੀ। ਜੀ ਜੀ।
ਜੀ। ਸੋ ਬੋਰਾ ਜੋ ਆਪ ਨਾ ਪਛਾਨੈ, ਆਪ ਪਛਾਨੈ ਤਾਂ ਏਕੈ ਜਾਣੈ। ਹੁਣ ਕਹਿੰਦੇ ਸੋ ਬੋਰਾ, ਹੁਣ ਉਹੀ ਤਾਂ ਬੋਰਾ ਹੈ ਜਿਹੜਾ ਦੁਨੀਆ ਤੋਂ ਅਲੱਗ ਹੈ, ਦੁਨੀਆ ਦੀ ਥਾਟ ਤੋਂ, ਜਿਹੜੀ ਪੁਰਾਣੀ ਸਾਡੀ ਮਨੌਤ ਸਾਡੇ ਤੇ 4-5 ਹਜ਼ਾਰ ਸਾਲ ਪਹਿਲਾਂ ਤੋਂ ਸਾਡੇ ਤੇ ਪ੍ਰਭਾਵਿਤ ਹੈ, ਜਿਹੜੀ ਸਾਨੂੰ ਡੋਮੀਨੇਟ ਕਰਦੀ ਹੈ, ਉਹ ਬੋਰਾ ਹੈ ਜੋ ਆਪ ਨਾ ਪਛਾਨੇ, ਆਪਣੇ ਆਪ ਨੂੰ ਜਿਹੜਾ ਨਹੀਂ ਪਹਿਚਾਨ ਰਿਹਾ, ਉਹ ਬੋਰਾ ਹੈ। ਕਹਿੰਦੇ ਕਿਵੇਂ ਕਹਿ ਰਹੇ ਨੇ? ਆਪ ਪਛਾਨੇ ਤਾਂ ਏਕੈ ਜਾਣੈ। ਹੁਣ ਇੱਥੇ ਉਹ ਬੋਰਾ ਕਹਿ ਰਹੇ ਨੇ ਜਿਹੜਾ ਆਪ ਨਹੀਂ ਪਛਾਣ ਰਿਹਾ, ਆਪਣੇ ਆਪ ਨੂੰ ਨਹੀਂ ਪਹਿਚਾਨ ਰਿਹਾ, ਉਹ ਕੀ ਹੈ ਅੰਦਰ। ਜਿਵੇਂ ਆਪਾਂ ਕੱਲ ਵੀ ਗੱਲ ਕਰ ਰਹੇ ਸੀ ਤੇ ਹਮੇਸ਼ਾ ਗੱਲ ਕਰਦੇ ਹਾਂ, ਇੰਟਰੋਸਪੈਕਸ਼ਨ ਨਹੀਂ ਕਰਦਾ, ਆਪਣੇ ਆਪ ਨੂੰ ਟਰੁਥਫੁਲਨੈਸ ਨਾਲ ਇਵੈਲੂਏਟ ਨਹੀਂ ਕਰਦਾ, ਸੋਚਦਾ ਨਹੀਂ ਉਹਦੇ ਬਾਰੇ, ਉਹ ਆਪਣੇ ਆਪ ਨੂੰ ਤੋਲਦਾ ਨਹੀਂ। ਤੇ ਉਹ ਕਹਿੰਦੇ ਆਪ ਨਾ ਪਛਾਨੇ, ਉਹ ਬੋਰਾ ਹੈ, ਉਹ ਅਪਸੈਟ ਹੈ। ਬੋਰਾ ਵੀ ਥੋੜਾ ਜਿਹਾ ਕਲੀਅਰ ਕਰ ਦਿੰਦੇ ਆ। ਬੋਰਾ ਮਤਲਬ ਕਿ ਲੋਕ ਕਹਿੰਦੇ ਨੇ ਵੀ ਇਹ ਤਾਂ ਮੈਂਟਲੀ ਅਪਸੈਟ ਹੈ, ਇਹਦੀ ਕੋਈ ਗੱਲ ਸਾਨੂੰ ਸਮਝ ਨਹੀਂ ਆਉਂਦੀ, ਇਹਨਾਂ ਦੀ ਥਾਟਸ ਸਾਡੇ ਪੱਲੇ ਨਹੀਂ ਪੈਂਦੀਆਂ, ਜੋ ਅਸੀਂ ਕਰਦੇ ਹਾਂ ਇਹ ਤਾਂ ਕਰਦਾ ਨਹੀਂ, ਇਹ ਸਾਰੀਆਂ ਗੱਲਾਂ ਉਲਟੀਆਂ ਕਰ ਰਿਹਾ। ਤੇ ਉਹਨੂੰ ਫਿਰ ਸਮਾਜ, ਬਹੁਸੰਖਿਅਕ ਲੋਕ ਫਿਰ ਉਸ ਨਵੇਕਲੇ ਨੂੰ, ਉਸ ਵਿਰਲੇ ਨੂੰ ਬੋਰਾ ਕਹਿਣ ਲੱਗ ਜਾਂਦੇ ਨੇ। ਸੋ ਪਹਿਲੇ ਮੇਰੇ ਖਿਆਲ ਬੋਰਾ ਡਿਫਾਈਨ ਨਹੀਂ ਕੀਤਾ ਸੀ ਤੇ ਮੈਂ ਸੋਚਿਆ ਚਲੋ ਇਹਨੂੰ ਹੁਣ ਕਰ ਦਿੰਦੇ, ਹੁਣ ਸਮਝ ਆਈ ਤਾਂ। ਸੋ ਉਸ ਤਰ੍ਹਾਂ ਬੋਰਾ ਕਹਿ ਰਹੇ ਨੇ, ਆਪ ਪਛਾਨੈ ਤਾਂ ਏਕੇ ਜਾਣੇ। ਜਦੋਂ ਤੁਸੀਂ ਆਪਣੇ ਆਪ ਨੂੰ ਪਹਿਚਾਨ ਲਿਆ ਤਾਂ ਜਿਹੜਾ ਇੱਕ ਹੈ, ਉਸ ਇੱਕ ਨੂੰ ਜਿਹੜਾ ਅਸੀਂ ਕਹਿ ਰਹੇ ਹਾਂ ਵੀ ਇੱਕ ਹੈ, ਭਗਵਾਨ, ਰਾਮ, ਅੱਲਾ, ਗੋਡ, ਅਕਾਲ ਪੁਰਖ, ਇੱਕ ਓੰਕਾਰ, ਤਾਂ ਤੁਹਾਨੂੰ ਇੱਕ ਦੇ ਬਾਰੇ ਗਿਆਨ ਹੋਣਾ ਹੈ, ਕਿਉਂਕਿ ਤੁਸੀਂ ਇੰਟਰੋਸਪੈਕਸ਼ਨ ਕਰਨੀ ਹੈ, ਆਪਣੀ ਵਿਜ਼ਡਮ, ਵਾਈਜ਼ਨੈਸ ਨਾਲ ਉਹਨੂੰ ਇਵੈਲੂਏਟ ਕਰਨਾ ਆਪਣੇ ਆਪ ਨੂੰ, ਤਾਂ ਤੁਸੀਂ ਉਹਦੀ ਪਹਿਚਾਣ ਕਰਦੇ। ਹੁਣ ਕਹਿੰਦੇ ਅਭੈ ਨਾ ਮਾਤਾ ਸੋ ਕਬੂ ਨਾ ਮਾਤਾ। ਹੁਣ ਮਾਤਾ ਦਾ ਅਸੀਂ ਰਿਕਾਰਡਿੰਗ ਤੋਂ ਪਹਿਲਾਂ ਸਾਰਿਆਂ ਨਾਲ ਇੱਕ ਦੂਜੇ ਨਾਲ ਸਲਾਹ ਕਰਕੇ ਫਾਈਨਲ ਕੀਤਾ ਸੀ। ਮਾਤਾ ਮਤਲਬ ਮਸਤੀ, ਉਹ ਇੰਟੈਲੈਕਚੁਅਲ, ਉਹ ਥਾਟ ਪ੍ਰੋਸੈਸ ਜਿੱਥੇ ਬੌਰਾ ਹੋ ਜਾਣਾ ਹੈ, ਉਸ ਮਸਤੀ ਨੂੰ, ਮੱਤ ਨੂੰ ਕਹਿ ਲਓ ਜਾਂ ਤਾਂ ਸਮਝ। ਜੇ ਕਹਿੰਦੇ ਹਾਲੇ ਵੀ ਨਹੀਂ ਤੁਸੀਂ ਸਮਝਿਆ, ਅਭੋ ਨਾ ਸਮਝੇ, ਐਵੇਂ ਕਹਿ ਸਕਦੇ ਹਾਂ। ਜੇ ਹੁਣੇ ਵੀ ਨਹੀਂ ਤੁਸੀਂ ਸਮਝੇ, ਸੋ ਕਬੂ ਵੀ ਨਹੀਂ ਸਮਝੇ, ਸੋ ਕਬੂ ਨਾ ਮਾਤਾ, ਫਿਰ ਤੁਹਾਨੂੰ ਕਦੀ ਵੀ ਨਾ ਸਮਝ ਆਈ, ਜੇ ਹਾਲੇ ਵੀ ਨਾ ਸਮਝ ਆਈ। ਕਹੇ ਕਬੀਰ ਰਾਮੈ ਰੰਗ ਰਾਤਾ। ਹੁਣ ਰਾਮ ਦੇ ਰੰਗ ਦੇ ਵਿੱਚ ਜੇ ਹੁਣ ਸਮਝ ਆ ਗਈ, ਫਿਰ ਤੁਸੀਂ ਰਾਮ ਦੇ ਰੰਗ ਦੇ ਵਿੱਚ ਰੰਗੇ ਗਏ। ਰਾਮ ਰਾਮੈ ਰੰਗ, ਰਾਮੇ ਦੇ ਰੰਗ ਦੇ ਵਿੱਚ ਰਾਤੇ, ਉਸ ਰੰਗ ਦੇ ਵਿੱਚ ਤੁਸੀਂ ਰਤੇ ਗਏ। ਸੋ ਮੇਰੇ ਵੱਲੋਂ ਇੰਨਾ ਹੀ ਜੀ। ਜੇ ਕਿਤੇ ਕੁਝ ਛੁੱਟ ਗਿਆ ਜਾਂ ਕੁਝ ਮੇਰੇ ਕੋਲੋਂ ਗਲਤ ਬਿਆਨੀ ਹੋ ਗਈ ਤੇ ਪਲੀਜ਼ ਮੈਨੂੰ ਅਪਡੇਟ ਵੀ ਕਰ ਦੇਣਾ। Thank you very much. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਜੀ ਵੀਰ ਜੀ, ਬਹੁਤ ਕਲੀਅਰ ਅਰਥ ਹੋ ਗਏ ਨੇ। ਤੇ ਫਿਰ ਵੀ ਮਤਲਬ ਕੀ ਗੱਲ ਹੈ ਕਿ ਅਸੀਂ ਸਾਰੇ, ਸਾਡਾ ਮੰਨਣਾ ਹੈ ਕਿ ਸ਼ਬਦਾਵਲੀ ਸਭ ਦੀ ਆਪੋ ਆਪਣੀ ਹੁੰਦੀ ਹੈ। ਇਸ ਕਰਕੇ ਜੇਕਰ ਕੋਈ ਵੀਰ ਭੈਣ ਆਪਣੀ ਸ਼ਬਦਾਵਲੀ ਵਿੱਚ ਇਹਨਾਂ ਅਰਥਾਂ ਨੂੰ ਕਿਸੇ ਡਿਫਰੈਂਟ ਤਰੀਕੇ ਨਾਲ ਕਿਸੇ ਹੋਰ ਬੋਲਾਂ ਵਿੱਚ ਦੱਸਣਾ ਚਾਹਣ ਤੇ ਜ਼ਰੂਰ ਤੁਸੀਂ ਸਾਂਝ ਪਾ ਸਕਦੇ ਹੋ ਜੀ। ਬਸ ਕਾਈਂਡਲੀ ਹੈਂਡ ਰੇਜ਼ ਕਰ ਦਿਆ ਜੇ, ਤਾਂ ਜੋ ਸਾਨੂੰ ਪਤਾ ਲੱਗ ਜਾਏ ਕਿ ਤੁਸੀਂ ਹੁਣ ਮਾਈਕ ਰਿਲੀਜ਼ ਕਰੋਗੇ ਜੀ। ਤੇ ਵੀਰ ਜੀ, ਮੈਂ ਇੱਥੇ ਨਾ ਇੱਕ ਨਾਲ ਨਾਲ ਇੱਕ ਗੱਲ ਆਪਣੀ ਰੱਖਣੀ ਚਾਹਾਂਗੀ। ਗੱਲ ਤੇ ਤੁਸੀਂ ਕਿਹਾ ਕਿ ਮੱਤ ਦੀ ਗੱਲ ਹੋ ਰਹੀ ਸੀ ਨਾ, ਉਲਟੀ ਮੱਤ ਤੁਸੀਂ ਕਹਿ ਰਹੇ ਸੀ ਨਾ ਇੱਥੇ, ਤੇ ਬਿਲਕੁਲ ਠੀਕ ਕਹਿ ਰਹੇ ਸੀ, ਉਲਟੀ ਮਾਨੇ ਪੁੱਠੀ ਮੱਤ।
ਪੁੱਠੀ ਮੱਤ ਜੀ।
ਤੇ ਜੇਕਰ PUNJABI ਵਿੱਚ ਕਹੀਏ ਤਾਂ ਪੁੱਠੀ ਮੱਤ। ਪੁੱਠੀ ਮੱਤ ਦੀ ਗੱਲ ਹੋ ਰਹੀ ਸੀ। ਔਰ ਇੱਕ ਸੀ, ਹਾਂ, ਕਹੇ ਕਬੀਰ ਰਮੈ ਰੰਗ ਰਾਮੈ ਰੰਗ ਰਾਤਾ, ਰਾਮੈ ਰੰਗ ਰਾਤਾ, ਜਿਹੜਾ ਕਾਇਨਾਤ ਵਿੱਚ ਰੰਗਿਆ ਹੋਇਆ ਰਾਮ ਹੈ, ਉਹਦੇ ਰੰਗ ਵਿੱਚ ਰੰਗ ਗਿਆ ਕਬੀਰ। ਜਿਹਨੇ ਸਭ ਕੁਝ ਸਮਝ ਲਿਆ ਉਹ ਉਹਦੇ ਰੰਗ ਵਿੱਚ ਰੰਗੇਗਾ, ਰੰਗਿਆ ਜਾਏਗਾ। ਜਿਹੜਾ ਅਸੀਂ ਰਾਮ ਮੰਨਦੇ ਹਾਂ ਕਿ ਘਟ ਘਟ ਮੇ ਰਾਮ ਜਾਂ ਸਭ ਹੂੰ ਤੇ ਨਿਆਰਾ ਰਾਮ, ਉਸ ਰਾਮ ਦੇ ਰੰਗ ਵਿੱਚ ਰੰਗਣਾ ਹੈ, ਹੋਰ ਕੋਈ ਰਾਮ ਨਹੀਂ। ਜੀ ਜੀ ਵੀਰ ਜੀ, ਇਹ ਮੇਰਾ ਵਰਜਨ ਸੀ।
ਬਿਲਕੁਲ।
ਇਹਦੇ ਇਲਾਵਾ ਹੋਰ ਕਿਸੇ ਵੀਰ ਭੈਣ ਨੇ ਕੋਈ ਗੱਲ ਕਰਨੀ ਹੋਵੇ ਤਾਂ ਜ਼ਰੂਰ ਤੁਸੀਂ ਹੈਂਡ ਰੇਜ਼ ਕਰਕੇ ਮਾਈਕ ਰਿਲੀਜ਼ ਕਰੋ ਜੀ। ਕਾਫੀ ਜਣੇ ਜੁੜੇ ਹੋਏ ਆ। ਤੇ ਮੈਂ ਇਹਦੇ ਨਾਲ ਹੀ ਇੱਕ ਹੋਰ ਰਿਕੁਐਸਟ ਕਰਦੀ ਚਲਾਂ, ਬੇਨਤੀ ਕਰਦੀ ਚਲਾਂ ਆਪਣੇ ਵਿਊਅਰਸ ਨੂੰ ਜਿਹੜੇ ਸਾਨੂੰ YouTube ਤੇ ਸੁਣਨਗੇ, ਉਹਨਾਂ ਨੂੰ ਵੀ ਬੇਨਤੀ ਹੈ, ਜੇਕਰ ਤੁਹਾਨੂੰ ਵੀ ਕੋਈ ਆਪਣਾ ਵਿਵੇਕ ਨਾਲ ਕੋਈ ਸੋਝੀ, ਕੋਈ ਡਿਫਰੈਂਟ ਸਮਝ ਆਉਂਦਾ ਹੈ ਕੁਛ ਵੀ, ਜਦ ਸਾਡੇ ਪੌਜ਼ ਵਿੱਚ ਕੋਈ ਕਮੀ ਪੇਸ਼ੀ ਜਾਂ ਸਾਡੇ ਅਰਥਾਂ ਵਿੱਚ ਕਿਧਰੇ ਕੁਝ ਡਿਫਰੈਂਟ ਲੱਗਦਾ ਹੈ ਤੁਹਾਨੂੰ, ਤੇ ਤੁਸੀਂ ਕਮੈਂਟਾਂ ਰਾਹੀਂ ਸਾਡੇ ਨਾਲ ਗੱਲ ਕਰ ਸਕਦੇ ਹੋ। ਚਾਹੋ ਤੇ ਸਾਡੇ YouTube link ਤੇ ਇੱਥੇ ਹੀ ਦਿੱਤਾ ਹੋਇਆ YouTube ਦੇ ਉੱਤੇ ਸਾਡਾ Zoom Meet ਦਾ ਲਿੰਕ, ਇਸ ਦੇ ਰਾਹੀਂ ਆ ਕੇ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ। ਸਵੇਰੇ 8:30 ਵਜੇ ਤੇ ਸ਼ਾਮੀ 5 ਵਜੇ ਵੀ ਸਾਡੀ ਮੀਟਿੰਗ ਹੁੰਦੀ ਹੈ, ਨਾ ਸੌਰੀ 6 ਵਜੇ। ਹੁਣ ਅਸੀਂ ਸਮਾਂ ਬਦਲ ਦਿੱਤਾ ਹੈ, 6 ਵਜੇ ਦਾ ਕਰ ਦਿੱਤਾ ਹੈ, ਤੇ ਜਦੋਂ ਮਰਜ਼ੀ ਜੁੜ ਸਕਦੇ ਹੋ ਜੀ।
ਜੀ।
ਜੀ, ਇੱਕ ਹੈਂਡ ਰੇਜ਼ ਹੋਇਆ ਵੀਰ ਰਘਵੀਰ ਸਿੰਘ ਜੀ ਦਾ। ਜੀ ਵੀਰ ਜੀ।
ਹਾਂ, ਇੱਕ ਅਨਾਉਂਸਮੈਂਟ ਨਾਲ ਹੀ ਕਰਦੇ ਹਾਂ, ਤੁਹਾਡੀ ਅਨਾਉਂਸਮੈਂਟ ਤੋਂ ਫਿਰ ਵੀਰ ਜੀ ਲੈ ਲੈਂਦੇ ਨੇ।
ਜੀ।
ਅਨਾਉਂਸਮੈਂਟ ਸਿਰਫ ਇੰਨੀ ਹੈ, ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ ਤੁਸੀਂ ਵੀ ਸਾਨੂੰ ਆਪਣੇ ਸ਼ਬਦ, ਜਿਹੜੇ ਤੁਹਾਨੂੰ ਸ਼ਬਦ ਕਈ ਵਾਰੀ ਨਹੀਂ ਸਮਝ ਆ ਰਹੇ, ਉਹ ਜਿਹੜੇ ਤੁਹਾਨੂੰ ਲੱਗਦਾ ਵੀ ਇਹ ਸ਼ਬਦ ਵਿਚਾਰੇ ਜਾਣੇ ਚਾਹੀਦੇ ਨੇ, ਤੁਸੀਂ ਸਾਨੂੰ ਉਹ ਸ਼ਬਦ ਵੀ ਤੁਸੀਂ ਸਾਨੂੰ ਕੋਟ ਕਰ ਸਕਦੇ ਹੋ ਕਮੈਂਟਸ ਦੇ ਵਿੱਚ, ਅਸੀਂ ਫਿਰ ਉਹ ਸ਼ਬਦ ਵੀ ਪੂਰੇ ਲੈ ਸਕਾਂਗੇ, ਕਿਉਂਕਿ ਇਹ ਪਰਿਵਾਰਕ ਸਾਂਝ ਹੈ, ਇੱਕ ਦੂਜੇ ਦੀ ਬਾਂਹ ਪਕੜ ਕੇ ਅਸੀਂ ਇੱਕ ਡਿਸਕਸ਼ਨਸ ਕਰ ਰਹੇ ਹਾਂ। ਜੀ ਜੀ ਵੀਰ ਜੀ, ਰਘਬੀਰ ਵੀਰ ਜੀ।
ਹਾਂਜੀ ਵੀਰ ਜੀ, ਬਾਦ ਨੇ ਵਿਦਿਆ ਨਾ ਪਰੋ ਬਾਦ ਨਹੀਂ ਜਾਣਿਓ। ਬਾਦ ਤਾਂ ਮੈਨੂੰ ਲੱਗਦਾ ਵੀ ਜਿਹੜੀ ਧਾਰਮਿਕ ਚਰਚਾਵਾਂ ਹੁੰਦੀਆਂ ਨਾ ਦੁਨਿਆਵੀ ਵੀ ਦੁਨੀਆ ਵਾਲੇ ਜਿਹੜੀ ਧਾਰਮਿਕ ਚਰਚਾਵਾਂ 'ਚ ਬਹਿਸਾਂ ਕਰਦੇ ਹੈ, ਤੇ ਉਹਦੇ 'ਚ ਮੈਂ ਨਹੀਂ ਪੈਣਾ ਚਾਹੁੰਦਾ। ਵੀ ਕਬੀਰ ਜੀ ਸ਼ਾਇਦ ਇਹ ਕਹਿ ਰਹੇ ਵੀ ਮੈਂ ਇਹ ਤੁਹਾਡੀ ਜਿਹੜੀ ਚਰਚਾਵਾਂ, ਧਾਰਮਿਕ ਚਰਚਾਵਾਂ, ਇਹਨਾਂ 'ਚ ਨਹੀਂ ਮੈਂ ਉਲਝਣਾ ਚਾਹੁੰਦਾ, ਮੈਂ ਵੀ ਹਰੀ ਨਾਮ ਨਾਲ ਜੁੜਿਆ ਹੋਇਆ। ਇਹ ਦੇਖ ਰਹੇ।
ਹਾਂਜੀ ਵੀਰ ਜੀ, ਅਲਟੀਮੇਟਲੀ ਇਹੀ ਗੱਲ ਨਿਕਲਦੀ ਹੈ। ਮੈਂ ਵੀ ਇਸ ਤਰ੍ਹਾਂ ਦੀ ਹੀ ਗੱਲ ਰੱਖੀ ਸੀ ਵੀ ਜਿਹੜੀ ਵਿੱਦਿਆ ਦੁਨੀਆ ਨੇ ਪੜ੍ਹੀ ਹੈ, ਜਿਹੜੀ ਵਿੱਦਿਆ ਦੁਨੀਆ ਪੜ੍ਹਾ ਰਹੀ ਹੈ, ਔਰ ਜਿਸ ਤਰ੍ਹਾਂ ਦੀ ਵਿਵਾਦ, ਵਿਵਾਦ ਨਹੀਂ, ਜਿਸ ਤਰ੍ਹਾਂ ਦੇ ਵਾਦ ਉਹ ਲੋਕ ਕਰਦੇ ਨੇ, ਮੈਂ ਨਹੀਂ ਜਾਣਦਾ, ਮੈਨੂੰ ਨਹੀਂ ਆਉਂਦੇ।
ਜੀ।
ਬਸ ਉਹ ਹਰ ਇੱਕ ਗੁਣ ਕਥਤ ਸੁਨਤ ਬਉਰਾ
ਜੀ।
ਨਹੀਂ, ਜਿਹੜੀ ਦੁਨੀਆ ਮਤਲਬ ਧਾਰਮਿਕ ਗੱਲਾਂ ਬਾਰੇ ਵਾਦ ਵਿਵਾਦ ਕਰਦੀਆਂ ਹਨ, ਉਹ ਨਹੀਂ ਮੈਂ ਕਰਦਾ।
ਧਾਰਮਿਕ ਥੋੜਾ ਜਿਹਾ ਮੈਂ ਤੁਹਾਡਾ ਪੁਆਇੰਟ ਹੁਣ ਸਮਝਿਆ।
ਧਾਰਮਿਕ।
ਜਿਹੜੇ ਧਾਰਮਿਕ ਦੀਆਂ ਗੱਲਾਂ ਕਰਦੇ ਨੇ ਨਾ, ਉਹ ਕਬੀਰ ਜੀ ਨੇ ਤੇ ਦੇਖੋ ਸਾਰੀ ਬਾਣੀ ਦੇ ਵਿੱਚ ਆਪਾਂ ਪੜ੍ਹਦੇ ਹਾਂ ਤੇ ਉਹਨਾਂ ਨੇ ਪਖੰਡ ਨੂੰ ਐਕਸਪੋਜ਼ ਕੀਤਾ।
ਹੂੰ ਹੂੰ ਠੀਕ।
ਤੇ ਇਹ ਤੁਹਾਡਾ ਵਾਲਾ ਪੱਖ ਵੀ ਹੋ ਸਕਦਾ ਵੀ ਧਾਰਮਿਕ, ਪਰ ਜਦੋਂ ਧਰਮ ਦੀ ਗੱਲ ਕਿਤੇ ਹੁੰਦੀ ਹੋਏਗੀ ਨਾ, ਫਿਰ ਉਹ ਤਾਂ ਕਥਤ ਸੁਨਤ ਦੇ ਵਿੱਚ ਕਵਰ ਹੋ ਜਾਏਗੀ। ਇਹ ਦੇਖੋ, ਕਥਤ ਸੁਨਤ ਧਾਰਮਿਕ ਗੱਲ ਜਿਹੜੀ ਹਰੀ ਦੀ ਗੱਲ ਹੋਏਗੀ ਨਾ, ਉਹ ਕਥਤ ਸੁਨਤ ਵਿੱਚ ਕੰਪਲੀਟ ਹੋ ਜਾਏਗੀ। ਪਰ ਜਿਹੜੇ ਵਾਦ ਵਿਵਾਦ ਨੇ, ਜਿਹੜੇ ਪਖੰਡ ਕਰਦੇ ਨੇ ਵੀ ਤੁਸੀਂ ਪੁਰਾਤਨ ਰੀਤੀ ਰਿਵਾਜਾਂ ਦੇ ਹਿਸਾਬ ਨਾਲ ਇਹ ਕਰਨਾ ਜੀ, ਇਹ ਕਰਨਾ ਜੀ, ਇਸ ਟਾਈਮ ਕਰਨਾ ਹੈ, ਇੰਨੇ ਵਜੇ ਕਰਨਾ ਹੈ, ਮੈਨੂੰ ਲੱਗਦਾ ਉਸ ਬਾਦ ਤੇ ਉਸ ਬਾਦ ਦੀ ਗੱਲ ਤੇ ਵਿੱਦਿਆ ਦੀ ਗੱਲ ਕੀਤੀ ਹੈ, ਕਿਉਂਕਿ ਵਿੱਦਿਆ ਪੜ੍ਹ ਪੜ੍ਹ ਕੇ ਉਹ ਕਹਿੰਦੇ ਸੀ ਨਾ ਵੀ ਅਸੀਂ ਇੰਨੀਆਂ ਜੋਤਿਸ਼ਾਂ ਕਰ ਲਈਆਂ, ਇੰਨੀਆਂ ਅਸੀਂ ਕਿਤਾਬਾਂ ਲਿਖ ਲਈਆਂ। ਉਹ ਵਿੱਦਿਆ ਨੂੰ ਕਿਤੇ ਨਾ ਕਿਤੇ ਮੈਨੂੰ ਲੱਗਦਾ, ਜਿਵੇਂ ਤੁਸੀਂ ਕਹਿ ਰਹੇ ਹੋ, ਮੈਂ ਉਸੇ ਪੱਖ ਤੋਂ ਇਹ ਅੱਗੇ ਵਧਾ ਰਿਹਾ ਗੱਲ।
ਜੀ ਵੀਰ ਜੀ,
ਮੈਨੂੰ ਲੱਗਦਾ ਜਿਹੜੀ ਪੰਡਤ ਲੋਕ ਜਿਹੜੀ ਵਿੱਦਿਆ ਪੜ੍ਹ ਕੇ ਤੇ ਬਹਿਸਾਂ ਕਰਦੇ ਸਨ ਧਾਰਮਿਕ ਵੀ ਇਹ ਚੀਜ਼ ਕਰੋ ਤੇ ਉਹ
ਹਾਂ, ਉਹ ਕਹਿੰਦਾ ਮੈਂ ਨਹੀਂ ਇਹ ਕਰਦਾ।
ਉਹ ਵਿੱਦਿਆ ਜਿਹੜੀ ਧਾਰਮਿਕ ਵਿੱਦਿਆ ਵੇਦਾਂ ਦੀ, ਉਹ ਤਾਂ ਮੈਂ ਨਹੀਂ ਜ਼ਿਆਦਾ ਪੜ੍ਹਿਆ ਤੇ ਨਾ ਹੀ ਮੈਂ ਵਾਦ ਵਿਵਾਦ 'ਚ ਪੈਂਦਾ ਇਹ ਧਾਰਮਿਕ ਡਿਸਕਸ਼ਨ 'ਚ। ਮੈਂ ਤਾਂ ਆਪਣੇ ਰੱਬ ਨਾਲ ਜੁੜਿਆ ਪਿਆ DARBARSAHIB ਤੇ ਬੋਰਾ।
ਜੀ ਵੀਰ
ਠੀਕ ਹੈ ਜੀ, ਬਹੁਤ ਅੱਛਾ, ਬਹੁਤ ਅੱਛਾ।
ਜੀ ਜੀ, ਇਹ ਇੱਥੇ ਹੀ ਨਾ ਮੇਰਾ ਵੀ ਇੱਕ ਨਿਵੇਕਲਾ ਐਂਗਲ ਮੈਨੂੰ ਸਮਝ ਆਇਆ ਹੁਣੇ ਹੀ, ਮੇਰੇ ਵੀ ਮਾਈਂਡ ਚ ਆਇਆ ਵੀ ਦੇਖੋ ਉਹ ਲਿਖ ਰਹੇ ਨੇ ਵਿਦਿਆ ਨਾ ਪਰਿਓ, ਮੈਂ ਵਿਦਿਆ ਪੜ੍ਹੀ ਨਹੀਂ ਹੈ, ਬਾਦ ਨਹੀਂ ਜਾਣਿਓ, ਬਾਅਦ ਦਾ ਮੈਨੂੰ ਕੁਝ ਪਤਾ ਨਹੀਂ ਅੱਗੇ ਦਾ ਕੀ ਹੋਣਾ ਤੇ ਕੀ ਨਹੀਂ ਹੋਣਾ, ਕਿਉਂਕਿ ਪੰਡਤ ਸਮਝਾਉਂਦਾ ਹੈ ਨਾ ਤੂੰ ਇਹ ਕਰ ਦੇ ਤੈਨੂੰ ਅੱਗੇ ਫਲ ਮਿਲੇਗਾ।
ਤੂੰ ਗੋਦਾਨ ਕਰਦੇ ਤੈਨੂੰ ਅੱਗੇ ਫਲ ਮਿਲੇਗਾ, ਹਨਾ ਵੀਰ ਜੀ?
ਨਹੀਂ ਭੈਣ ਜੀ, ਬਾਦ ਉਹ ਬਾਤ ਨਹੀਂ ਹੈ ਭੈਣ ਜੀ, ਨਹੀਂ ਨਹੀਂ,
ਹਾਂ
ਇਹ ਉਹ ਬਾਤ ਨਹੀਂ ਹੈ। ਅੱਛਾ, ਤੇ ਫਿਰ ਇੱਕ ਐਂਗਲ ਫਿਰ ਉਹ ਬਾਤ ਵਾਲਾ ਸਮਝ ਆ ਰਿਹਾ।
ਉਹ ਬਾਤ ਨਹੀਂ ਹੈ।
ਉਸ ਜ਼ਮਾਨੇ ਵਿੱਚ ਗੋਸ਼ਟੀਆਂ ਕਰਦੇ ਸੀ ਸਿੱਧ, ਜਿੰਨੇ ਵੀ ਮਤਲਬ ਧਰਮ ਨੂੰ ਜਾਣਦੇ ਸੀ, ਉਹ ਗੋਸ਼ਟੀਆਂ ਕਰਦੇ ਸੀ, ਕਾਨਫਰੰਸ ਜਿਹਨੂੰ ਕਹਿੰਦੇ ਹਾਂ ਅਸੀਂ, ਆਪਸ 'ਚ ਬੈਠ ਕੇ ਜਿਸ ਤਰ੍ਹਾਂ ਅਸੀਂ ਕਰ ਰਹੇ ਹਾਂ ਸੰਗਤ ਦੀ ਵਿਚਾਰ, ਤੇ ਜਾਂ ਫਿਰ ਉਹਨੂੰ ਇੰਡੀਕੇਟ ਕੀਤਾ ਹੈ।
ਬਿਲਕੁਲ, ਗੋਸ਼ਟੀ ਗੋਸ਼ਟੀ। ਹਾਂ, ਗੋਸ਼ਟੀ ਬਾਰੇ ਵੀ ਜਿਹੜੀ ਮਤਲਬ ਧਾਰਮਿਕ ਚਰਚਾਵਾਂ ਕਰਦੇ ਸੀ ਨਾ, ਵੀ ਇਹਦਾ ਇਹ ਬੈਨੀਫਿਟ ਹੁੰਦਾ ਹੈ, ਕਰਵਾ ਚੌਥ ਰੱਖਣ ਨਾਲ ਬੰਦੇ ਦੀ ਉਮਰ ਵੱਧ ਜਾਂਦੀ ਹੈ, ਇਹ ਹੈ ਉਹ ਹੈ, ਜੋ ਵੀ ਮਤਲਬ ਅਨਨੈਸੈਸਰੀ ਧਾਰਮਿਕ ਚਰਚਾਵਾਂ, ਉਸ ਬਾਰੇ ਜ਼ਿਕਰ ਕੀਤਾ ਮੇਰੇ ਕੋਲ ਵੀ ਉਹਦੇ ਚ ਮੈਂ ਨਹੀਂ ਪੈਣਾ ਚਾਹੁੰਦਾ ਚਰਚਾਵਾਂ ਚ ਮੈਂ।
ਜੀ ਜੀ ਹਮ ਜੀ ਜੀ, ਕਲੀਅਰ ਹੋ ਗਿਆ। ਧੰਨਵਾਦ ਵੀਰ ਜੀ, ਬਹੁਤ ਅੱਛਾ ਤੁਸੀਂ ਪੱਖ ਰੱਖਿਆ ਆਪਣਾ, ਤੇ ਈਜ਼ੀ ਲੈਂਗੁਏਜ ਵਿੱਚ ਹੋਰ ਜ਼ਿਆਦਾ ਕਲੀਅਰ ਹੋਈ ਸਾਨੂੰ ਗੱਲ ਕਿ ਕੀ ਕਹਿ ਰਹੇ ਨੇ ਗੁਰੂ ਸਾਹਿਬ ਸਾਨੂੰ। ਹੋਰ ਕਿਸੇ ਵੀਰ ਭੈਣ ਨੇ ਆਪਣੇ ਕਿਸੇ ਨਵੇਂ ਐਂਗਲ ਤੋਂ ਵਿਵੇਕ ਦੀ ਸਾਂਝ ਪਾਉਣੀ ਹੋਵੇ ਜਾਂ ਕੋਈ ਡਿਫਰੈਂਟ ਐਂਗਲ ਦੱਸਣਾ ਹੋਵੇ ਤੇ ਜ਼ਰੂਰ ਸਾਂਝ ਪਾ ਸਕਦੇ ਹੋ ਜੀ। ਅਸੀਂ ਵੇਖ ਰਹੇ ਹਾਂ ਸਕਰੀਨ ਤੇ ਕਾਫੀ ਜਣੇ ਜੁੜੇ ਹੋਏ ਨੇ, ਤੇ ਜੇਕਰ ਨਹੀਂ ਤੇ ਵੀਰ ਜੀ ਫਿਰ ਅਸੀਂ ਸ਼ਬਦ ਦੀ ਸਮਾਪਤੀ ਕਰ ਲੈਂਦੇ ਹਾਂ ਰਿਕਾਰਡਿੰਗ ਦੀ।
ਹਾਂਜੀ, ਠੀਕ ਹੈ ਜੀ, ਬਿਲਕੁਲ। ਦੇਖ ਲਓ, ਇੱਕ ਅੱਧਾ ਸੈਕਿੰਡ ਹੋਰ ਦੇਖ ਲੈਣਾ।
ਜੀ, ਮੈਂ ਵੇਟ ਕਰ ਰਹੀ ਹਾਂ, ਕੋਈ ਵੀ ਭੈਣ ਹੈਂਡ ਰੇਜ਼ ਕਰਨਗੇ ਤੇ ਠੀਕ ਹੈ, ਨਹੀਂ ਤੇ ਫਿਰ ਅੱਜ ਦੀ ਸਮਾਪਤੀ ਕਰ।
ਠੀਕ ਹੈ ਭੈਣ ਜੀ, ਫਿਰ ਤੁਸੀਂ ਲਓ ਇਨੀਸ਼ੀਏਟਿਵ
ਜੀ ਠੀਕ ਹੈ ਜੀ।
ਕਰ ਦਿਓ ਇਹਨੂੰ ਜੀ।
ਜ਼ੂਮ ਤੇ ਜੁੜੇ ਸਾਰੇ ਵੀਰਾਂ ਭੈਣਾਂ ਦਾ ਧੰਨਵਾਦ ਕਰਦੇ ਹਾਂ, ਨਾਲ ਹੀ YouTube ਤੇ ਸਾਨੂੰ ਜਿਹੜੇ ਦੇਖ ਸੁਣ ਰਹੇ ਨੇ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜੀ। ਤੇ ਅੱਗੋਂ ਤੋਂ ਸਹੀ ਬਾਣੀ ਪੜ੍ਹਨ ਦੀ ਸਮਰੱਥਾ ਅਕਾਲ ਪੁਰਖ ਸਾਨੂੰ ਦੇਵੇ, ਉਹਦੇ ਲਈ ਵੀ ਅਸੀਂ ਪ੍ਰਾਰਥਨਾ ਕਰਦੇ ਹਾਂ ਜ਼ਰੂਰ ਗੁਰੂ ਸਾਹਿਬ ਅੱਗੇ। ਤੇ ਨਾਲੇ ਅਸੀਂ ਚਾਹਾਂਗੇ ਸਾਰੇ ਵੀਰਾਂ ਭੈਣਾਂ ਨੂੰ ਰਿਕੁਐਸਟ ਹੈ ਜੀ, ਸਮੇਂ ਨਾਲ ਜੁੜਿਆ ਕਰੋ ਤਾਂ ਜੋ ਅਸੀਂ ਸਮੇਂ ਸਿਰ ਸਟਾਰਟ ਕਰਕੇ ਤੇ ਸਮੇਂ ਸਿਰ ਸਮਾਪਤੀ ਕਰ ਸਕੀਏ। ਤੇ ਸ਼ਾਮੀ ਮਿਲਦੇ ਹਾਂ 6 ਵਜੇ ਆਨੰਦ ਬਾਣੀ ਲਈ। ਅੱਜ ਦੇ ਪ੍ਰੋਗਰਾਮ ਦੀ ਇੱਥੇ ਹੀ ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।